Ayodhya ਵਿਖੇ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਸ਼ਰਧਾਲੂਆਂ ਦਾ ਵੱਡਾ ਤਾਂਤਾ ਲੱਗਿਆ ਹੋਇਆ ਹੈ। ਕਈ ਸੌ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਆਖਰ ਸ਼੍ਰੀ ਰਾਮ ਜੀ ਨੂੰ ਆਪਣੀ ਜਨਮ ਭੂਮੀ ਮਿਲ ਹੀ ਗਈ। ਪਰ ਤੁਹਾਨੂੰ ਪਤਾ ਹੈ ਕਿ ਸ਼ਰਧਾਲੂਆਂ ਦੇ ਵੱਡੇ ਤਾਂਤੇ ਤੋਂ ਬਾਅਦ ਉੱਥੇ ਇੱਕ ਬੈਂਕ ਦੇ ਬਾਹਰ ਵੀ ਹੁਣ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜੀ ਹਾਂ, ਇਸ ਬੈਂਕ ਦਾ ਨਾਮ ਹੈ ਅੰਤਰਰਾਸ਼ਟਰੀ ਸ਼੍ਰੀ ਸੀਤਾਰਾਮ ਨਾਮ ਬੈਂਕ। ਜੀ ਹਾਂ, ਇਹ ਬੈਂਕ ਤਕਰੀਬਨ 1970 ਦੇ ਵਿੱਚ ਮਹੰਤ ਸੰਤ ਸ਼੍ਰੀ ਨਿਰਤ ਗੋਪਾਲ ਦਾਸ ਜੀ ਮਹਾਰਾਜ ਵੱਲੋਂ ਸ਼ੁਰੂ ਕੀਤਾ ਗਿਆ ਸੀ। ਇਸ ਬੈਂਕ ਦੀਆਂ ਪ੍ਰੋਪਰ ਟਾਈਮਿੰਗਸ ਵੀ ਨੇ ਕਿ ਕਿਹੜੇ ਮਹੀਨੇ ਦੇ ਵਿੱਚ ਪ੍ਰਾਤਾ ਤੋਂ ਲੈ ਕੇ ਸਾਇੰ, ਯਾਨੀ ਸਵੇਰ ਤੋਂ ਲੈ ਕੇ ਸ਼ਾਮ ਕਿੰਨੇ ਕਿੰਨੇ ਵਜੇ ਦੇ ਦੌਰਾਨ ਇਹ ਬੈਂਕ ਖੁੱਲਦਾ ਹੈ। ਪਰ ਇਸ ਬੈਂਕ ਵਿੱਚ ਕਿਸੇ ਵੀ ਤਰ੍ਹਾਂ ਦਾ ਪੈਸਿਆਂ ਦਾ ਲੈਣ ਦੇਣ ਨਹੀਂ ਹੁੰਦਾ। ਜੀ ਹਾਂ, ਹੈਰਾਨ ਹੋ ਰਹੇ ਹੋਵੋਗੇ ਕਿ ਬੈਂਕ ਲੇਕਿਨ ਪੈਸਿਆਂ ਦਾ ਲੈਣ ਦੇਣ ਤੱਕ ਨਹੀਂ। ਜੀ ਹਾਂ, ਇੱਥੇ ਸਿਰਫ ਦੇਸ਼ ਹੀ ਨਹੀਂ, ਵਿਦੇਸ਼ਾਂ ਤੋਂ ਵੀ ਆ ਕੇ ਲੋਕ ਖਾਤਾ ਖੁਲਵਾਉਂਦੇ ਆ। ਹੁਣ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਬੈਂਕ ਹੈ ਕਿਸ ਵਾਸਤੇ। ਇਹ ਬੈਂਕ ਹੈ ਆਸਥਾ ਅਤੇ ਮਾਨਸਿਕ ਸ਼ਾਂਤੀ ਵਾਸਤੇ, ਸੀਤਾਰਾਮ ਨਾਮ ਦੇ ਨਾਲ ਆਪਣੇ ਆਪ ਨੂੰ ਜੋੜਨ ਵਾਸਤੇ, ਚੰਗੇ ਕਰਮਾਂ ਦਾ ਹਿਸਾਬ ਰੱਖਣ ਦੇ ਵਾਸਤੇ। ਜੀ ਹਾਂ, ਜੋ ਤੁਸੀਂ ਇਸ ਬੈਂਕ 'ਚ ਖਾਤਾ ਖੁਲਵਾਉਂਦੇ ਹੋ ਤਾਂ ਤੁਹਾਨੂੰ ਇੱਕ ਬੁੱਕਲੈਟ ਮਿਲਦੀ ਹੈ, ਨਾਲ ਮਿਲਦਾ ਇੱਕ ਲਾਲ ਰੰਗ ਦਾ ਪੈਨ, ਤੇ ਤੁਸੀਂ ਜਿੰਨੀ ਜਲਦ ਹੋ ਸਕੇ 5 ਲੱਖ ਵਾਰ ਸ਼੍ਰੀ ਸੀਤਾਰਾਮ ਨਾਮ ਲਿਖ ਕੇ ਉਸ ਬੁੱਕਲੈਟ ਨੂੰ ਜਮ੍ਹਾਂ ਕਰਵਾਉਣਾ ਹੁੰਦਾ ਹੈ। ਜਮ੍ਹਾਂ ਕਰਵਾਉਂਦੇ ਹੋ ਤਾਂ ਉੱਥੇ ਇੱਕ ਅਲੱਗ ਜਿਹੀ ਆਸਥਾ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ, ਇੱਕ ਅਲੱਗ ਜਿਹੀ ਮਾਨਸਿਕ ਸ਼ਾਂਤੀ ਦਾ ਅਨੁਭਵ ਹੁੰਦਾ ਹੈ। ਸੋ ਕਹਿ ਸਕਦੇ ਹਾਂ ਕਿ ਇਹ ਜੋ ਅੰਤਰਰਾਸ਼ਟਰੀ ਸ਼੍ਰੀ ਸੀਤਾਰਾਮ ਨਾਮ ਬੈਂਕ ਹੈ, ਜੋ ਕਿ ਪਿਛਲੇ ਤਕਰੀਬਨ 55 ਸਾਲ ਤੋਂ ਚੱਲ ਰਿਹਾ ਹੈ, ਤੇ ਇਸ ਬੈਂਕ ਦੇ ਵਿੱਚ ਪਹਿਲਾਂ 35,000 ਲੋਕਾਂ ਦੇ ਖਾਤੇ ਖੁੱਲ੍ਹੇ ਸੀਗੇ, ਲੇਕਿਨ ਹੁਣ ਸ਼੍ਰੀ ਰਾਮ ਜਨਮ ਭੂਮੀ ਤੇ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਲੱਖਾਂ 'ਚ ਇੱਥੇ ਖਾਤਾ ਧਾਰਕਾਂ ਦਾ ਹੁਣ ਅਨੁਮਾਨ ਲਗਾਇਆ ਜਾ ਰਿਹਾ ਹੈ।